ਆ ਲੋਕ ਇੱਕ ਮਿੰਟ ਵੀ ਸਮਝਦਾਰੀ ਨਹੀਂ ਵਰਤ ਰਹੇ। ਇੱਕ ਤਰਫ ਵੇਖ ਸਕਦੇ ਹੋ ਤੁਸੀਂ ਕਿ ਟਰਾਲੀ ਰੋਡ ਦੇ ਉੱਤੇ ਪਲਟੀ ਹੋਈ ਹੈ, ਜਿਹੜੇ ਕਿਸਾਨ ਗੰਨਾ ਲੈ ਕੇ ਜਾ ਰਹੇ ਆ, ਇੱਕ ਤਰਫ ਟਰਾਲੀ ਪਲਟੀ ਹੋਈ ਆ ਔਰ ਗੰਨਾ ਜਿਹੜਾ ਵਾ ਉਹ ਦੁਬਾਰਾ ਲੱਦਿਆ ਜਾ ਰਿਹਾ, ਔਰ ਦੂਸਰੀ ਤਰਫ ਲੋਕਾਂ ਦੀ ਜਿਹੜੀ ਸਪੀਡ ਹੈ ਉਹ ਪੂਰੀ ਹੈ। ਆ ਤੁਸੀਂ ਗੱਡੀਆਂ ਵਾਲੇ ਵੇਖੋ, ਜਿੰਨੀਆਂ ਵੀ ਗੱਡੀਆਂ ਪਿੱਛੋਂ ਆ ਰਹੀਆਂ ਪੂਰੀ ਸਪੀਡ ਵਿੱਚ ਆ ਰਹੀਆਂ। ਕੋਈ ਇਹ ਨਹੀਂ ਕਰ ਰਿਹਾ ਕਿ ਕੀ ਹਾਦਸਾ ਹੋਇਆ, ਕਿਸੇ ਨੇ ਧਿਆਨ ਵੀ ਨਹੀਂ ਦੇ ਰਿਹਾ ਕੋਈ ਕਿ ਕਿਉਂ ਇਹ ਲੋਕ ਜਿਹੜੇ ਇੱਥੇ ਇਕੱਠੇ ਹੋਏ ਆ, ਕਿਉਂ ਗੰਨਾ ਜਿਹੜਾ ਵਾ ਇਹ ਖਿਲਰਿਆ ਹੋਇਆ ਔਰ ਦੁਬਾਰਾ ਕਿਉਂ ਲੱਦਿਆ ਜਾ ਰਿਹਾ। ਔਰ ਹਾਈਵੇ ਦੇ ਸੈਂਟਰ ਵਿੱਚ ਆ ਸੇਫਟੀ ਕੋਨਾਂ ਵੀ ਲੱਗੀਆਂ ਹੋਈਆਂ ਨੇ, ਲੇਕਿਨ ਲੋਕਾਂ ਨੂੰ ਕੋਈ ਧਿਆਨ ਨਹੀਂ। ਲੋਕਾਂ ਨੂੰ ਸਿਰਫ ਆਪਣੀ ਸਪੀਡ ਨਾਲ ਮਤਲਬ ਹੈ ਕਿ ਆਪਣੀ ਸਪੀਡ ਨਾਲ ਚੱਲਦੇ ਜਾਣਾ, ਚੱਲਦੇ ਜਾਣਾ। ਔਰ ਤੁਸੀਂ ਲੋਕਾਂ ਤੋਂ ਆਸ ਰੱਖ ਕੇ ਜਿਹੜਾ ਉਹ ਰੋਡ ਦੇ ਵਿੱਚ ਸਲੋ ਚੱਲਿਆ ਕਰੋ ਕਿ ਸ਼ਾਇਦ ਮਤ ਸੋਚੋ ਕਿ ਦੁਨੀਆ ਤੁਹਾਡੇ ਵੱਲ ਵੇਖ ਕੇ ਰੁਕ ਜਾਣੀ ਆ ਜਾਂ ਦੁਨੀਆ ਨੇ ਤੁਹਾਨੂੰ ਸਹਿਯੋਗ ਕਰ ਦੇਣਾ। ਇਹ ਸਹਿਯੋਗ ਕੋਈ ਨਹੀਂ ਕਰਦਾ, ਲੋਕ ਆਪਣੀ ਆਪਣੀ ਸਪੀਡ ਵਿੱਚ ਚੱਲੇ ਹੋਏ ਆ। ਅਸੀਂ ਇਹ ਕਹਿੰਦੇ ਆ ਕਿ ਸਹਿਯੋਗ ਤਾਂ ਤੁਸੀਂ ਨਹੀਂ ਕਰਨਾ, ਲੇਕਿਨ ਸਲੋ ਤਾਂ ਹੋ ਸਕਦੇ ਹੋ। ਸਲੋ ਹੋਣ ਦਾ ਕਾਰਨ ਇਹ ਆ ਕਿ ਤੁਹਾਡੇ ਨਾਲ ਹੋਰ ਹਾਦਸਾ ਨਾ ਵਾਪਰ ਜਾਵੇ ਕੋਈ। ਜਿਵੇਂ ਗੰਨਾ ਦੁਬਾਰਾ ਲੱਦਿਆ ਜਾ ਰਿਹਾ, ਲੇਬਰ ਲੱਗੀ ਹੋਈ ਆ, ਕੋਈ ਅਚਨਚੇਤ ਲੇਬਰ ਦਾ ਬੰਦਾ ਵੀ ਅੱਗੇ ਨਿਕਲ ਸਕਦਾ ਹੈ, ਉਧਰੋਂ ਗੰਨਾ ਚੁੱਕਿਆ ਹੋਇਆ, ਭਰਾ ਚੁੱਕਿਆ ਹੋਇਆ, ਔਰ ਤੁਸੀਂ ਆਪਣੀ ਸਪੀਡ ਜਿਹੜੀ ਆ ਉਹ ਪੂਰੀ ਰੱਖੀ ਹੋਈ ਆ। ਇਸ ਤੋਂ ਬਚਣ ਲਈ ਅਸੀਂ ਇਹ ਫਰਿਆਦ ਕਰ ਰਹੇ ਹਾਂ ਕਿ ਰੋਡ ਦੇ ਵਿੱਚ, ਹਾਈਵੇ ਦੇ ਉੱਤੇ ਕਈ ਵਾਰ ਕਈ ਤਰ੍ਹਾਂ ਦੇ ਇਨਸੀਡੈਂਟ ਵਾਪਰ ਜਾਂਦੇ ਆ ਔਰ ਦੂਰੋਂ ਹੀ ਸਲੋ ਹੋਣਾ ਤੁਹਾਡਾ ਫਰਜ਼ ਹੈ। ਤੁਹਾਡਾ ਰੁਕਣਾ ਜੇ ਫਰਜ਼ ਨਹੀਂ ਆ, ਰੁਕਣ ਨਾਲ ਤਾਂ ਜਾਮ ਲੱਗ ਜਾਂਦੇ ਆ, ਲੇਕਿਨ ਤੁਸੀਂ ਸਲੋ ਹੋ ਕੇ ਤਾਂ ਜਾ ਸਕਦੇ ਹੋ। ਸਲੋ ਕਰ ਲਓ ਗੱਡੀਆਂ, ਥੋੜਾ ਧਿਆਨ ਮਾਰ ਲਓ, ਕੋਈ ਹੋਰ ਹਾਦਸਾ ਨਾ ਵਾਪਰਿਆ ਹੋਵੇ, ਕਿਸੇ ਨੂੰ ਤੁਹਾਡੀ ਬਹੁਤੀ ਜ਼ਰੂਰਤ ਨਾ ਹੋਵੇ, ਕੋਈ ਵੱਡਾ ਹਾਦਸਾ ਨਾ ਹੋਵੇ। ਲੇਕਿਨ ਸਪੀਡ ਜਿਹੜੀ ਆ ਲੋਕਾਂ ਦੀ ਉਹ ਟਾਪੋ ਟਾਪ ਆ। ਗੰਨਾ ਜਿਵੇਂ ਲੱਦ ਰਿਹਾ, ਤੁਹਾਨੂੰ ਤਸਵੀਰਾਂ ਵਿਖਾ ਰਹੇ ਆ। ਇੱਕ ਤਰਫ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਲੱਗੇ ਹੋਏ ਨੇ ਲੇਬਰ ਵਾਲੇ ਔਰ ਗੰਨੇ ਦੀ ਜਿਹੜੀ ਆ ਉਹ ਪਲਟੀ ਜਿਹੜੀ ਆ ਉਹ ਮਾਰੀ ਜਾ ਰਹੀ ਆ ਟਰਾਲੀ ਦੇ ਉੱਤੇ, ਫਿਰ ਦੁਬਾਰਾ ਲੋਡ ਕੀਤਾ ਜਾ ਰਿਹਾ ਔਰ ਉਹਨਾਂ ਦਾ ਟਰੈਕਟਰ, ਟਰਾਲੀ ਸਭ ਕੁਝ ਨਾਲ ਲੱਗਾ ਆ, ਸੇਫਟੀ ਕੋਨਾਂ ਵੀ ਲੱਗੀਆਂ ਹੋਈਆਂ, ਪਰ ਲੋਕਾਂ ਦੀ ਸਪੀਡ ਜਿਹੜੀ ਆ ਉਹ ਬਿਲਕੁਲ ਹੀ ਘੱਟ ਨਹੀਂ ਆ। ਤੇ ਤੁਸੀਂ ਕੀ ਕਹੋਗੇ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਅਸੀਂ ਸੋਚਦੇ ਹਾਂ ਕਿ ਸਾਡੇ ਪੰਜਾਬ ਦੇ ਲੋਕ ਬੜੇ ਠੰਡੇ ਸੁਭਾਅ ਦੇ ਨੇ, ਬੜੇ ਨਿੱਘੇ ਸੁਭਾਅ ਦੇ ਨੇ ਔਰ ਹਰ ਵੇਲੇ ਹਮਦਰਦੀ ਵਾਲੀ ਚਾਹਤ ਰੱਖਦੇ ਆ ਕਿ ਹਰ ਬੰਦੇ ਨਾਲ ਹਮਦਰਦੀ ਜਤਾਉਣੀ? ਜਿਹਦੀ ਸਪੀਡ ਹੀ ਘੱਟ ਨਹੀਂ ਆ, ਉਹ ਹਮਦਰਦੀ ਜਿਹੜੀ ਆ ਉਹ ਕਦੋਂ ਵਿਖਾਏਗਾ? ਇਹ ਤੁਸੀਂ ਇਹ ਤਸਵੀਰਾਂ ਵੇਖੋ ਕਿ ਹਮਦਰਦੀ ਕਦੋਂ ਵਿਖਾਏਗਾ ਉਹ। ਹਮਦਰਦੀ ਵਾਲੀ ਗੱਲ ਤਾਂ ਇੱਥੇ ਨਜ਼ਰ ਨਹੀਂ ਆਉਂਦੀ, ਇੱਥੇ ਸਪੀਡ ਦੀ ਗੱਲ ਨਜ਼ਰ ਆਉਂਦੀ ਆ ਕਿ ਟਾਪੋ ਟਾਪ ਚੱਲਦੇ ਜਾਣਾ, ਚੱਲਦੇ ਜਾਣਾ। ਪਿਛਲੇ ਦਿਨੀ ਇੱਕ ਇੱਕ ਹਾਦਸਾ ਹੋਇਆ ਸੀਗਾ ਜਲੰਧਰ ਰੋਡ ਤੇ। ਜਲੰਧਰ ਰੋਡ ਤੇ ਉੱਤੇ ਇਸੇ ਤਰ੍ਹਾਂ ਇੱਕ ਟੈਂਟ ਦਾ ਸਮਾਨ ਜਿਹੜਾ ਉਹ ਖਰਾਬ ਹੋ ਗਿਆ, ਕਿਸੇ ਗੱਡੀ ਨਾਲ ਪਲਟੇ ਵੱਜ ਗਿਆ, ਕੁਝ ਨੁਕਸਾਨ ਹੋ ਗਿਆ। ਜਦੋਂ ਉਸ ਨੂੰ ਸਿੱਧਾ ਕਰ ਰਹੇ ਸੀ ਤਾਂ ਤੇਜ਼ ਆਉਣ ਵਾਲੀਆਂ ਗੱਡੀਆਂ ਵਿੱਚੋਂ ਫੇਰ ਇੱਕ ਟਰਾਲਾ ਮਗਰ ਆਇਆ। ਉਹਨਾਂ ਨੂੰ ਸਿੱਧਿਆਂ ਕਰਦਿਆਂ ਜਿਹੜਾ ਵਾ ਉਹਦਾ ਟਾਈਮ ਨਹੀਂ ਦਿੱਤਾ, ਟਰਾਲਾ ਫਿਰ ਲਿਆ ਕੇ ਵਿੱਚ ਮਾਰਿਆ। ਉਹਨਾਂ ਵਿੱਚੋਂ ਇੱਕ ਨੌਜਵਾਨ ਦੀ ਜਾਨ ਚਲੀ ਗਈ ਸੀ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਬੇਨਤੀਆਂ ਸਾਡੀਆਂ ਇਹ ਨੇ ਕਿ ਜਦੋਂ ਕੋਈ ਹਾਦਸਾ ਹੁੰਦਾ ਨਜ਼ਰ ਆਉਂਦਾ ਤਾਂ ਬਿਲਕੁਲ ਸਲੋ ਹੋ ਜਾਇਆ ਕਰੋ। ਜਦੋਂ ਕੋਈ ਗੱਡੀ ਜਿਹੜੀ ਆ ਅੱਗੇ ਤੁਹਾਨੂੰ ਲੱਗਦਾ ਕਿ ਸੇਫਟੀ ਕੋਨਾਂ ਲੱਗੀਆਂ, ਤੁਹਾਨੂੰ ਲੱਗਦਾ ਲੋਕ ਇਕੱਠੇ ਹੋਏ ਆ, ਤੁਹਾਨੂੰ ਲੱਗਦਾ ਹੈ ਕਿ ਅੱਗੇ ਰੋਡ ਦੇ ਉੱਤੇ ਕੋਈ ਇਨਸੀਡੈਂਟ ਵਾਪਰਿਆ, ਤਾਂ ਸਲੋ ਹੋ ਜਾਇਆ ਕਰੋ। ਤੁਹਾਡੇ ਰਸਤੇ ਪੈਂਡੇ ਉਹੀ ਰਹਿਣੇ ਆ, ਸਿਰਫ ਇਹੋ ਹੀ ਆ ਕਿ ਤੁਹਾਡੀ ਜਿਹੜੀ ਮੰਜ਼ਿਲ ਆ ਉਹ ਤੁਹਾਨੂੰ ਬਿਲਕੁਲ ਆਰਾਮ ਨਾਲ ਮਿਲ ਸਕਦੀ ਆ, ਨਹੀਂ ਤੇ ਹੋਰ ਘਟਨਾ ਨਾ ਵਾਪਰ ਜਾਵੇ। ਕਈ ਵਾਰ ਇਸ ਤਰ੍ਹਾਂ ਹੁੰਦਾ, ਕੋਈ ਇੱਕ ਵਾਰ ਦੀ ਗੱਲ ਨਹੀਂ। ਅਸੀਂ ਤੁਹਾਨੂੰ ਇੱਕ ਘਟਨਾ ਵਿਖਾਈ ਆ ਕਿ ਪਹਿਲਾਂ ਇਨਸੀਡੈਂਟ ਹੋਏ ਟੈਂਪੂ ਨੂੰ ਜਿਸ ਦੇ ਉੱਤੇ ਟੈਂਟ ਦਾ ਸਮਾਨ ਲੱਦਿਆ ਸੀ, ਫਿਰ ਦੁਬਾਰਾ ਟਰਾਲੇ ਵਾਲਾ ਤੇਜ਼ ਆਇਆ ਤਾਂ ਫਿਰ ਉਸ ਦੇ ਵਿੱਚ ਵੱਜ ਗਿਆ। ਹੁਣ ਜਿਹੜਾ ਉੱਥੇ ਇਨਸੀਡੈਂਟ ਹੋਇਆ ਉਹ ਰਹਿਣਾ ਤਾਂ ਰੋਡ ਦੇ ਵਿੱਚ ਹੀ ਆ, ਉਹ ਰੋਡ ਤੋਂ ਬਾਹਰ ਤੇ ਚਲਿਆ ਨਹੀਂ ਜਾਣਾ। ਲੇਕਿਨ ਤੁਹਾਨੂੰ ਸਮਝਣਾ ਪਏਗਾ ਕਿ ਜਿਨ੍ਹਾਂ ਦਾ ਅੱਗੇ ਨੁਕਸਾਨ ਹੋਇਆ ਉਹਨਾਂ ਦਾ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਇਆ ਹੋਏਗਾ, ਲੇਕਿਨ ਤੁਸੀਂ ਆਪਣੀ ਸਪੀਡ ਘੱਟ ਨਹੀਂ ਕਰਦੇ। ਅਸੀਂ ਇਹੀ ਬੇਨਤੀ ਕਰਾਂਗੇ ਕਿ ਹਾਈਵੇ ਦੇ ਉੱਤੇ ਕਦੇ ਵੀ ਤੁਹਾਨੂੰ ਕੋਈ ਇਹੋ ਜਿਹੀ ਘਟਨਾ ਵਾਪਰੀ ਹੋਈ ਦਿਖਾਈ ਦਿੰਦੀ ਆ ਤਾਂ ਤੁਸੀਂ ਜ਼ਰੂਰ ਗੱਡੀਆਂ ਸਲੋ ਕਰ ਲਿਆ ਕਰੋ, ਬਿਲਕੁਲ ਸਲੋ ਹੋ ਕੇ ਲੰਘਿਆ ਕਰੋ। ਇਹਦੇ ਨਾਲ ਕੀ ਹੁੰਦਾ ਕਿ ਹਰ ਇੱਕ ਨੂੰ ਲੱਗਦਾ ਹੈ ਕਿ ਸਾਰੇ ਲੋਕ ਸਾਡੇ ਨਾਲ ਹਮਦਰਦੀ ਕਰ ਰਹੇ ਆ ਔਰ ਇੱਥੋਂ ਪਹਿਚਾਣ ਆਉਂਦੀ ਹੈ ਕਿ ਸਾਡੇ ਪੰਜਾਬ ਦੇ ਲੋਕ ਨੇ। ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।